ਸਭ ਤੋਂ ਪਹਿਲਾਂ ਇਸ ਕੂਕਰ ਨੂੰ ਦੇਖੋ। ਇਹ ਕੋਈ ਆਮ ਕੂਕਰ ਨਹੀਂ ਆ, ਬਲਕਿ ਇਸ ਦੇ ਵਿੱਚ ਇੱਕ ਔਰਤ ਨੂੰ ਪਕਾਇਆ ਗਿਆ ਹੈ। ਇੱਕ ਐਕਸ ਆਰਮੀ ਆਫੀਸਰ ਹਰ ਰਾਤ ਆਪਦੇ ਜਵਾਕਾਂ ਨੂੰ ਸਵਾਉਣ ਤੋਂ ਬਾਅਦ ਇਸੇ ਕੂਕਰ ਦੇ ਵਿੱਚ ਆਪਦੀ ਪਤਨੀ ਨੂੰ ਪਕਾਇਆ ਕਰਦਾ ਸੀ। ਹੈਦਰਾਬਾਦ ਦਾ ਮੀਲਪੇਟ ਇਲਾਕਾ, ਇਸੇ ਇਲਾਕੇ ਦੇ ਵਿੱਚ ਮੌਜੂਦ ਇੱਕ ਘਰ ਤੇ ਉਸ ਦੀ ਰਸੋਈ ਤੇ ਇਸੇ ਰਸੋਈ 'ਚ ਰੱਖਿਆ ਇਹ ਕੂਕਰ ਤੇ ਇਸ ਕੂਕਰ ਦਾ ਢੱਕਣ ਥੋੜਾ ਜਿਹਾ ਖੁੱਲਾ ਹੋਇਆ ਹੈ। ਇਸੇ ਕੁੱਕਰ ਦੇ ਵਿੱਚ ਆਮ ਤੌਰ ਦੇ ਉੱਤੇ ਦਾਲ ਸਬਜ਼ੀਆਂ ਪੱਕਦੀਆਂ ਨੇ, ਪਰ ਕੁਝ ਦਿਨ ਪਹਿਲਾਂ ਇਸੇ ਕੁੱਕਰ ਦੇ ਵਿੱਚ ਇੱਕ ਔਰਤ ਦੀ ਲਾਸ਼ ਨੂੰ ਪਕਾਇਆ ਗਿਆ ਸੀ। ਜਿਵੇਂ ਹੀ ਪੁਲਿਸ ਇਸ ਘਰ ਦੇ ਵਿੱਚ ਪਹੁੰਚਦੀ ਹੈ ਤਾਂ ਇਹ ਵਾਰਦਾਤ ਸਾਹਮਣੇ ਆਉਂਦੀ ਹੈ। ਤਾਂ ਆਸ ਪੜੋਸ ਦੇ ਲੋਕ ਵੀ ਇਸ ਘਰ ਦੇ ਵਿੱਚ ਜਾਂਦੇ ਨੇ ਤੇ ਜਿਵੇਂ ਹੀ ਉਹਨਾਂ ਦੀ ਨਜ਼ਰ ਇਸ ਕੁੱਕਰ ਤੱਕ ਪਹੁੰਚਦੀ ਹੈ, ਉਹਨਾਂ ਦੀ ਰੂਹ ਤੱਕ ਕੰਬ ਗਈ ਤੇ ਉਹ ਇਸ ਕੁੱਕਰ ਨੂੰ ਦੇਖ ਕੇ ਦਹਿਸ਼ਤ ਵਿੱਚ ਆ ਜਾਂਦੇ ਨੇ। ਕਿਸੇ ਨੂੰ ਇਹ ਯਕੀਨ ਤੱਕ ਨਹੀਂ ਹੁੰਦਾ ਕਿ ਜਿਸ ਕੁੱਕਰ ਦੇ ਵਿੱਚ ਖਾਣਾ ਪਕਾਇਆ ਜਾਂਦਾ, ਉਸ ਦੇ ਵਿੱਚ ਕਿਸੇ ਸਮੇਂ ਇੱਕ ਔਰਤ ਦੀ ਲਾਸ਼ ਪੱਕ ਰਹੀ ਸੀ ਤੇ ਉਹ ਵੀ 3 ਦਿਨ ਤੱਕ। ਤੇ ਇਹ ਟੁਕੜੇ ਪਕਾਉਣ ਵਾਲਾ ਕੋਈ ਹੋਰ ਨਹੀਂ ਸੀ, ਬਲਕਿ ਉਸੇ ਔਰਤ ਦਾ ਪਤੀ ਯਾਨੀ ਕਿ ਐਕਸ ਆਰਮੀ ਆਫੀਸਰ ਸੀ। ਹੁਣ ਸਵਾਲ ਸੀ ਕਿ ਉਸ ਘਰ ਦੇ ਵਿੱਚ ਅਜਿਹਾ ਕੀ ਹੋਇਆ ਕਿ ਇੱਕ ਆਰਮੀ ਆਫੀਸਰ ਨੂੰ ਅਜਿਹਾ ਕਦਮ ਚੁੱਕਣਾ ਪੈ ਗਿਆ ਤੇ ਇੰਨੀ ਬੇਰਹਿਮੀ ਕੀਤੀ, ਇੱਥੋਂ ਤੱਕ ਕਿ ਉਹਦੀਆਂ ਹੱਡੀਆਂ ਤੇ ਮਾਸ ਨੂੰ ਵੀ ਕੱਟਿਆ ਤੇ ਪੀਸਿਆ ਗਿਆ। ਦਰਅਸਲ ਇਸ ਘਰ ਦੇ ਵਿੱਚ 35 ਸਾਲਾ ਵੈਂਕਟਾ ਮਾਧਵੀ ਆਪਦੇ ਪਤੀ 45 ਸਾਲਾ ਗੁਰੂ ਮੂਰਤੀ ਦੇ ਨਾਲ ਰਹਿੰਦੀ ਸੀ। ਇਹਨਾਂ ਦੋਨਾਂ ਦਾ ਵਿਆਹ ਅੱਜ ਤੋਂ ਕਰੀਬ ਕਰੀਬ 13 ਸਾਲ ਪਹਿਲਾਂ ਹੁੰਦਾ। ਉਸ ਸਮੇਂ ਗੁਰੂ ਮੂਰਤੀ ਇੰਡੀਅਨ ਆਰਮੀ ਦੇ ਵਿੱਚ ਸੀ, ਪਰ ਇਸੇ ਦੌਰਾਨ ਗੁਰੂ ਮੂਰਤੀ ਆਰਮੀ ਦੀ ਜੌਬ ਛੱਡ ਦਿੰਦਾ, ਡੀਆਰਡੀਓ ਦੇ ਵਿੱਚ ਇੱਕ ਜੌਬ ਨੂੰ ਭਾਲ ਲੈਂਦਾ, ਕਿਉਂਕਿ ਉਸ ਨੂੰ ਅਜਿਹਾ ਲੱਗ ਰਿਹਾ ਸੀ ਕਿ ਸ਼ਾਇਦ ਉਹ ਆਪਦੀ ਪਤਨੀ ਤੇ ਬੱਚਿਆਂ ਨੂੰ ਟਾਈਮ ਨਹੀਂ ਦੇ ਪਾ ਰਿਹਾ। ਇਸ ਤੋਂ ਬਾਅਦ ਉਹ ਇਸੇ ਮਕਾਨ ਦੇ ਵਿੱਚ ਰਹਿਣ ਲਈ ਆਉਂਦਾ ਤੇ ਉਹਨਾਂ ਦੇ ਅੱਗੇ ਫਿਊਚਰ ਦੇ ਵਿੱਚ ਦੋ ਬੱਚੇ ਵੀ ਪੈਦਾ ਹੁੰਦੇ ਨੇ। ਪਰਿਵਾਰ ਦੇ ਵਿੱਚ ਸਭ ਕੁਝ ਸਹੀ ਚੱਲ ਰਿਹਾ ਸੀ, ਪਰ ਅਚਾਨਕ 16 ਜਨਵਰੀ ਨੂੰ ਮਾਧਵੀ ਗਾਇਬ ਹੋ ਜਾਂਦੀ ਹੈ। ਮਾਧਵੀ ਦੇ ਮਾਤਾ ਪਿਤਾ ਆਪਦੀ ਬੇਟੀ ਨੂੰ ਤੇ ਦਮਾਦ ਨਾਲ ਤੇ ਬੱਚਿਆਂ ਦੇ ਨਾਲ ਹਰ ਰੋਜ਼ ਗੱਲਬਾਤ ਕਰਿਆ ਕਰਦੇ ਸੀ, ਪਰ 16 ਜਨਵਰੀ ਤੋਂ ਬਾਅਦ ਉਹਨਾਂ ਦੀ ਗੱਲਬਾਤ ਮਾਧਵੀ ਨਾਲ ਨਹੀਂ ਹੁੰਦੀ ਤਾਂ ਉਹ ਘਬਰਾ ਗਏ ਕਿ ਬੇਟੀ ਨਾਲ ਗੱਲਬਾਤ ਹੋ ਕਿਉਂ ਨਹੀਂ ਰਹੀ। ਇਸੇ ਦੌਰਾਨ ਸਾਊਥ ਇੰਡੀਆ 'ਚ 4-5 ਦਿਨ ਦਾ ਇੱਕ ਤਿਉਹਾਰ ਮਨਾਇਆ ਜਾਂਦਾ। ਮਾਂ-ਬਾਪ ਉਸੇ ਦੇ ਵਿੱਚ ਉਲਝ ਗਏ, ਪਰ ਜਦੋਂ 18 ਜਨਵਰੀ ਤੱਕ ਉਹਨਾਂ ਦੀ ਬੇਟੀ ਨਾਲ ਗੱਲਬਾਤ ਨਹੀਂ ਹੁੰਦੀ ਤਾਂ ਉਹ ਦਮਾਦ ਤੋਂ ਪੁੱਛਦੇ ਨੇ ਕਿ ਉਹਨਾਂ ਦੀ ਬੇਟੀ ਕਿੱਥੇ ਗਈ, ਤਾਂ ਦਮਾਦ ਦੇ ਦੁਆਰਾ ਦੱਸਿਆ ਜਾਂਦਾ ਕਿ ਉਹ ਮੇਰੇ ਨਾਲ ਲੜ ਕੇ ਕਿਤੇ ਚਲੀ ਗਈ ਆ। ਪਰ ਮਾਂ-ਬਾਪ ਚੁੱਪ ਨਹੀਂ ਰਹਿੰਦੇ ਤੇ ਉਹਨਾਂ ਵੱਲੋਂ ਪੁਲਿਸ ਦੇ ਵਿੱਚ ਰਿਪੋਰਟ ਦਰਜ ਕਰਵਾ ਦਿੱਤੀ ਜਾਂਦੀ ਹੈ ਕਿ ਸਾਡੀ ਬੇਟੀ ਗਾਇਬ ਹੋ ਚੁੱਕੀ ਹੈ। ਉਸ ਸਮੇਂ ਦਾਮਾਦ ਗੁਰੂ ਮੂਰਤੀ ਵੀ ਆਪਦੇ ਇਨ-ਲਾਜ਼ ਦੇ ਨਾਲ ਹੀ ਪੁਲਿਸ ਸਟੇਸ਼ਨ ਦੇ ਵਿੱਚ ਜਾਂਦਾ। ਇਸੇ ਤੋਂ ਬਾਅਦ ਪੁਲਿਸ ਦੇ ਦੁਆਰਾ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਜਾਂਦੀ ਹੈ। ਇਸ ਤੋਂ ਬਾਅਦ ਪੁਲਿਸ ਪਰਿਵਾਰਕ ਮੈਂਬਰਾਂ ਤੇ ਗੁਰੂ ਮੂਰਤੀ ਸਭ ਤੋਂ ਪੁੱਛਗਿੱਛ ਕਰਦੀ ਹੈ ਕਿ ਆਖਰਕਾਰ ਮਾਧਵੀ ਗਾਇਬ ਕਿਵੇਂ ਹੋਈ ਸੀ। ਗੁਰੂ ਮੂਰਤੀ ਦੇ ਦੁਆਰਾ ਖਾਸ-ਖਾਸ ਗੱਲਾਂ ਦੱਸੀਆਂ ਜਾਂਦੀਆਂ ਨੇ ਕਿ ਮੇਰੇ ਨਾਲ ਲੜ ਕੇ ਘਰ ਦੇ ਵਿੱਚੋਂ ਚਲੀ ਗਈ ਹੈ। ਜਦੋਂ ਗੱਲ ਲੜਾਈ ਦੀ ਆਉਂਦੀ ਆ ਤਾਂ ਪੁਲਿਸ ਨੂੰ ਉਸ ਤੇ ਕੋਈ ਸ਼ੱਕ ਹੁੰਦਾ। ਫਿਰ ਪੁਲਿਸ ਬੱਚਿਆਂ ਤੋਂ ਪੁੱਛਗਿੱਛ ਕਰਦੀ ਹੈ ਤਾਂ ਬੱਚੇ ਕਹਿੰਦੇ ਨੇ ਕਿ ਅਸੀਂ ਭੂਆ ਦੇ ਘਰ ਦੇ ਵਿੱਚ ਚਲੇ ਗਏ ਸੀ। ਹੁਣ ਜਦੋਂ ਪੁਲਿਸ ਨੂੰ ਇਹ ਸਭ ਕੁਝ ਪਤਾ ਲੱਗਦਾ ਕਿ ਬੱਚੇ ਵੀ ਘਰ ਦੇ ਵਿੱਚ ਮੌਜੂਦ ਨਹੀਂ ਸੀ, ਤਾਂ ਪੁਲਿਸ ਨੂੰ ਪਤੀ ਦੇ ਉੱਤੇ ਹੀ ਜ਼ਿਆਦਾਤਰ ਸ਼ੱਕ ਹੁੰਦਾ। ਤਾਂ ਪੁਲਿਸ ਦੇ ਵੱਲੋਂ ਮਨ ਬਣਾਇਆ ਜਾਂਦਾ ਕਿ ਉਹ ਪਤੀ ਤੋਂ ਹੀ ਸਖਤੀ ਦੇ ਨਾਲ ਪੁੱਛਗਿੱਛ ਕਰਨਗੇ ਤੇ ਉਸ ਤੋਂ ਬਾਅਦ ਪੁਲਿਸ ਵੱਲੋਂ ਐਕਸ ਆਰਮੀ ਆਫੀਸਰ ਤੇ ਡੀਆਰਡੀਓ ਦੇ ਵਿੱਚ ਮੌਜੂਦਾ ਸਿਕਿਉਰਿਟੀ ਗਾਰਡ ਆਫੀਸਰ ਦਾ ਕੰਮ ਕਰ ਰਹੇ ਗੁਰੂ ਮੂਰਤੀ ਨੂੰ ਬੁਲਾਇਆ ਜਾਂਦਾ ਤੇ ਉਸ ਤੋਂ ਪੁਲਿਸ ਦੇ ਵੱਲੋਂ ਥੋੜੀ ਸਖਤੀ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਸ ਵੱਲੋਂ ਇੱਕ ਖੌਫਨਾਕ ਕਹਾਣੀ ਦੱਸੀ ਜਾਂਦੀ ਹੈ।
ਉਸ ਦੇ ਵੱਲੋਂ ਸ਼ੁਰੂਆਤ ਤੋਂ ਦੱਸਿਆ ਜਾਂਦਾ ਕਿ ਉਸ ਦੀ ਪਤਨੀ ਬਾਰ-ਬਾਰ ਪੇਕੇ ਜਾਣ ਦੀ ਮੰਗ ਕਰਦੀ ਸੀ ਤੇ ਹੁਣ ਵੀ ਉਸ ਦੇ ਦੁਆਰਾ ਪੇਕੇ ਜਾਣ ਦੀ ਹੀ ਗੱਲ ਕਹੀ ਜਾ ਰਹੀ ਸੀ, ਪਰ ਮੈਂ ਮਨਾ ਕੀਤਾ, ਸਾਡੇ ਦੇ ਵਿੱਚ ਲੜਾਈ ਹੋਈ ਤੇ ਮੈਂ ਬੇਰਹਿਮੀ ਦੇ ਨਾਲ ਉਸ ਦਾ ਕਤਲ ਕਰਤਾ। ਫਿਰ ਉਹ ਉਸ ਨੂੰ ਲੈ ਕੇ ਬਾਥਰੂਮ ਦੇ ਵਿੱਚ ਲੈ ਕੇ ਜਾਂਦਾ ਤੇ ਉੱਥੇ ਉਸ ਦੇ ਦੁਆਰਾ ਉਸ ਦੇ ਟੁਕੜੇ ਕੀਤੇ ਜਾਂਦੇ ਨੇ। ਪਹਿਲਾਂ ਉਸ ਵੱਲੋਂ ਆਪਦੇ ਬੱਚਿਆਂ ਨੂੰ ਉਹਨਾਂ ਦੀ ਭੂਆ ਕੋਲੇ ਭੇਜ ਦਿੱਤਾ ਜਾਂਦਾ ਤਾਂ ਕਿ ਉਹਨਾਂ ਨੂੰ ਕੁਝ ਪਤਾ ਨਾ ਲੱਗ ਸਕੇ, ਤੇ ਟੁਕੜੇ ਕਰਨ ਤੋਂ ਬਾਅਦ ਉਸਦੇ ਦੁਆਰਾ ਆਪਦਾ ਪੂਰਾ ਬਾਥਰੂਮ ਧੋਤਾ ਜਾਂਦਾ ਤਾਂ ਕਿ ਕੋਈ ਨਿਸ਼ਾਨ ਨਾ ਰਹਿ ਸਕੇ। ਫਿਰ ਹੱਡੀਆਂ ਨੂੰ ਧੋਂਦਾ ਤੇ ਫਿਰ ਇੱਕ ਮੂਸਲ ਲੈ ਕੇ ਉਹਨਾਂ ਨੂੰ ਪੀਸਦਾ, ਉਹਨਾਂ ਦਾ ਪਾਊਡਰ ਬਣਾਇਆ ਜਾਂਦਾ ਤੇ ਬਾਕੀ ਲਾਸ਼ ਨੂੰ ਕੁੱਕਰ ਦੇ ਵਿੱਚ ਹਰ ਰਾਤ ਥੋੜਾ ਥੋੜਾ ਕਰਕੇ ਪਕਾਉਂਦਾ, ਉਬਾਲਦਾ। ਜਦੋਂ ਸੀਟੀ ਰਾਤ ਨੂੰ 1-1:30 ਵਜੇ ਵੱਜਦੀ ਤਾਂ ਇਹ ਪੜੋਸੀਆਂ ਨੂੰ ਵੀ ਸੁਣਾਈ ਦਿੰਦੀ, ਪਰ ਕਿਸੇ ਨੇ ਡੌਟ ਨਹੀਂ ਸੀ ਕੀਤਾ। ਉਸ ਵੱਲੋਂ ਲਗਾਤਾਰ 72 ਘੰਟੇ ਤੱਕ ਇਹ ਕੀਤਾ ਜਾਂਦਾ ਰਹਿੰਦਾ ਤੇ ਫਿਰ ਉੱਥੋਂ ਦੀ ਇੱਕ ਵਹਿੰਦੀ ਜਲੇਲਾ ਗੋਡਾ ਨਦੀ ਦੇ ਵਿੱਚ ਜਾਂ ਫਿਰ ਝੀਲ ਦੇ ਵਿੱਚ ਇਹਨਾਂ ਨੂੰ ਸੁੱਟ ਦਿਆ ਕਰਦਾ ਸੀ। ਫਿਰ ਪੁਲਿਸ ਵੱਲੋਂ ਇੱਕ ਤਲਾਸ਼ੀ ਅਭਿਆਨ ਉਸ ਨਦੀ ਦੇ ਵਿੱਚ ਵੀ ਸ਼ੁਰੂ ਕੀਤਾ ਜਾਂਦਾ, ਪਰ ਉੱਥੋਂ ਕੁਝ ਵੀ ਪੁਲਿਸ ਦੇ ਹੱਥ ਨਹੀਂ ਲੱਗਦਾ, ਕਿਉਂਕਿ ਇਸ ਝੀਲ ਦੇ ਵਿੱਚ ਬਹੁਤ ਸਾਰੀਆਂ ਮੱਛੀਆਂ ਮੌਜੂਦ ਕਿ ਇਹਨਾਂ ਦੇ ਵਿੱਚੋਂ ਜ਼ਿਆਦਾਤਰ ਚੀਜ਼ਾਂ ਨੂੰ ਉਹਨਾਂ ਦੁਆਰਾ ਚੱਟ ਕਰ ਲਿਆ ਗਿਆ ਸੀ। ਪਰ ਹਾਲੇ ਵੀ ਪੁਲਿਸ ਇਸ 'ਚ ਤਲਾਸ਼ੀ ਅਭਿਆਨ ਚਲਾ ਰਹੀ ਆ, ਕਿਉਂਕਿ ਜੋ ਵੀ ਗੁਨਾਹ ਇਸ ਦੇ ਦੁਆਰਾ ਕਬੂਲ ਕੀਤਾ ਗਿਆ ਹੈ, ਬਹੁਤ ਜ਼ਿਆਦਾ ਸਨਸਨੀਖੇਜ਼ ਤੇ ਖੌਫਨਾਕ ਆ ਤੇ ਹਾਲੇ ਤੱਕ ਉਸ ਦਾ ਕੋਈ ਵੀ ਸਬੂਤ ਹੈ ਜਿਹੜਾ ਪੁਲਿਸ ਦੇ ਹੱਥ ਨਹੀਂ ਲੱਗ ਸਕਿਆ, ਤੇ ਇਹਨਾਂ ਸਬੂਤਾਂ ਦੇ ਘਾਟਾ ਕਾਰਨ ਇਹ ਬੰਦਾ ਨਿਕਲ ਵੀ ਸਕਦਾ ਤੇ ਇਸੇ ਵਜ੍ਹਾ ਦੇ ਕਾਰਨ ਪੁਲਿਸ ਹਾਲੇ ਵੀ ਛਾਣਬੀਨ ਕਰ ਰਹੀ ਹੈ। ਹੁਣ ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।